ਲੋਕ ਇੰਨਾ ਝੂਠ ਬੋਲਦੇ ਆ ਨਾ, ਇੰਨਾ ਝੂਠ ਬੋਲਦੇ ਆ, ਕਹਿਣਗੇ ਸਾਡੀ ਅੱਠ ਲੱਖ ਦੀ ਗੋਭੀ ਹੋ ਗਈ, ਸਾਡੀ ਸੱਤ ਲੱਖ ਦੀ ਗੋਭੀ ਹੋ ਗਈ। ਆ ਇੱਕ ਬਾਈ ਨਾਲ ਤੁਹਾਨੂੰ ਮੈਂ ਮਿਲਾਉਣ ਲੱਗੀ ਆ, ਉਹ ਵੀ ਆਹ ਗੋਭੀ ਦਾ ਕੰਮ ਕਰਦਾ, ਸਬਜ਼ੀਆਂ ਦਾ ਕੰਮ ਕਰਦਾ ਹਨਾ। ਪਤਾ ਨਹੀਂ ਲੋਕ ਝੂਠ ਬੋਲਣੋਂ ਕਿਉਂ ਨਹੀਂ ਹਟਦੇ। ਇਹਨੂੰ ਮੈਂ ਕਿੰਨੀ ਵਾਰ ਆਖਿਆ ਵੀ ਪੈਸੇ ਲਾ ਲਾ, ਕੈਨੇਡਾ ਵਗ ਜਾ, ਡਾਲਰ ਹੀ ਡਾਲਰ, ਪਰ ਕਿੱਥੇ ਗੱਲ ਹੀ ਨਹੀਂ ਸੁਣਦੇ। ਆਹ ਦੇਖ ਲੈ ਕਿੰਨਾ ਕੁਛ ਲਾਈ ਬੈਠਿਆ। ਉਹ ਵੀਰੇ ਗੱਲ ਸੁਣੀ ਮੇਰੀ, ਉਰੇ ਆਈ ਮਾੜਾ ਜਿਹਾ।
ਹਾਂਜੀ ਹਾਂਜੀ
ਅੱਜ ਆਪਾਂ ਝੂਠ ਆ ਨਾ ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਛੱਡਣਾਗਾ ਹਨਾ। ਪਰ ਆਪਾਂ ਇਹਨਾਂ ਨੂੰ ਪੁੱਛਦੇ ਆਂ ਵੀ ਇਹ ਸੱਚੀ ਗੱਲ ਆ ਕਿ ਲੋਕ ਐਵੇਂ ਹਵਾ 'ਚ ਤੀਰ ਚਲਾਈ ਜਾਂਦੇ ਆ? ਕਿਉਂਕਿ ਮੈਂ ਹਵਾ 'ਚ ਤੀਰ ਪਤਾ ਕਿਉਂ ਕਿਹਾ, ਕਈ ਵੀਰ ਭਰਾ ਨਾ ਜਿਹੜੀਆਂ ਜ਼ਮੀਨਾਂ ਠੇਕੇ ਤੇ ਆ ਲੈ ਕੇ ਘੱਟ 'ਚ ਗਵਾਂਢੀਆਂ ਨੂੰ ਵੱਧ 'ਚ ਦੱਸ ਦਿੰਦੇ ਆ, ਤੇ ਉਹਨਾਂ ਨੂੰ ਇਹ ਹੋ ਜਾਂਦਾ ਅਸੀਂ ਇਹ ਤੋਂ ਵਧਾ ਕੇ ਰੇਟ ਲਵਾਂਗੇ, ਧੋਖਾ ਵੀ ਖਾ ਜਾਂਦੇ ਆ। ਮੈਨੂੰ ਐਂ ਲੱਗਦਾ ਵੀ ਇਹ ਵੀ ਧੋਖਾ ਖਾਊਗਾ ਕਿਤੇ ਨਾ ਕਿਤੇ। ਆ ਵੀਰੇ, ਲੋਕਾਂ ਨੂੰ ਕਿਉਂ ਪਾਗਲ ਬਣਾਇਆ, ਕਿਉਂ ਮੂਰਖ ਬਣਾਇਆ ਕਹਿ ਕੇ ਸੱਤ ਲੱਖ ਦੀ ਗੋਭੀ ਹੋ ਗਈ, ਅੱਠ ਲੱਖ ਦੀ ਗੋਭੀ ਹੋ ਗਈ, ਹੁੰਦੀ ਆ ਕਿ ਊਂ ਗੱਲ ਹੈ?
ਹਾਂਜੀ ਹਾਂਜੀ ਹਾਂਜੀ, ਝੂਠ ਵੀ ਆ ਜੀ, ਸੱਚ ਵੀ ਆ। ਤੁਹਾਨੂੰ ਮੈਂ ਸੱਚ ਦੀ ਗੱਲ ਨਾ ਹੁੰਦਾ ਸਭ ਕੁਝ ਹੁੰਦਾ, ਪਰ ਉਦੋਂ ਹੁੰਦਾ ਜਦੋਂ ਇਸ ਚੀਜ਼ ਦਾ ਰੇਟ ਹੋਵੇ, ਠੀਕ ਹੈ।
ਹਾਂ, ਅੱਛਾ,
ਪਰ ਸੱਤ ਅੱਠ ਲੱਖ ਦੀ ਨਹੀਂ ਗੱਲ ਕਹਿ ਸਕਦੇ ਆਪਾਂ। ਜਿਵੇਂ ਕੱਦੂ ਵਗੈਰਾ, ਗੋਭੀ ਵਗੈਰਾ ਜੇ ਇਸ ਟਾਈਮ 'ਚ ਰੁੱਤ 'ਚ ਆਉਂਦੀ ਆ, ਜੇ ਤੀਹ ਚਾਲੀ ਦਾ ਰੇਟ ਆਉਂਦਾ ਤਾਂ ਇਹ ਚਾਰ ਤੋਂ ਪੰਜ ਲੱਖ ਦੀ ਹੋ ਜਾਂਦੀ ਆ, ਠੀਕ ਹੈ, ਹੋ ਜਾਂਦੀ ਹੈ ਜੀ, ਕੋਈ ਆਪਾਂ ਝੂਠ ਨਹੀਂ ਬੋਲਦੇ ਹੈਗੇ।
ਹਾਂ ਹਾਂ ਹਾਂ, ਪੱਕਾ? ਹਾਂ
ਪਰ ਇੱਦਾਂ ਨਹੀਂ ਹੈਗਾ ਵੀ ਜੇ ਆਪਾਂ ਮੋਬਾਇਲ 'ਤੇ ਦੇਖ ਕੇ ਕਹਿ ਦਈਏ ਵੀ ਹਾਂ ਹੋ ਜਾਂਦੀ ਆ, ਫੇਰ ਵੀ ਨਹੀਂ ਹੁੰਦੀ, ਜਿੰਨਾ ਚਿਰ ਆਪਾਂ ਇਹਦੇ ਬਾਰੇ ਜਾਣਦੇ ਨਹੀਂ। ਜੇ ਆਪਾਂ ਨੂੰ ਇਹਦਾ ਮੰਡੀਕਰਨ ਨਹੀਂ ਪਤਾ, ਜੇ ਇਹਦਾ ਮੰਡੀਕਰਨ ਪਤਾ ਹੋਊਗਾ, ਆਪਾਂ ਨੂੰ ਬੀਜਾਂ ਬਾਰੇ ਪਤਾ ਹੋਊਗਾ, ਤਾਂ ਆਪਾਂ ਨੂੰ ਵਾਹਣ ਦੀ ਚੋਣ ਬਾਰੇ ਪਤਾ ਹੋਊਗਾ, ਫੇਰ ਆਪਾਂ ਨੂੰ ਹੁੰਦਾ ਵੀ ਕਿਹੜੇ ਟਾਈਮ ਆਪਾਂ ਨੇ ਕਿਹੜੀ ਚੀਜ਼ ਲਾਉਣੀ ਆ।
ਬਿਲਕੁਲ। ਹੂੰ। ਨਾ ਵੀਰੇ ਗੱਲ ਸੁਣ ਮੇਰੀ, ਆ ਤੂੰ ਮਿਰਚਾਂ ਵੀ ਐਡੀਆਂ ਐਡੀਆਂ ਕਰੀ ਬੈਠਾ ਹੈ, ਇਹ ਮੈਨੂੰ ਪੱਕਾ ਪਤਾ ਟੀਕੇ ਟੂਕੇ ਲਾਏ ਆ ਬੂਟਿਆਂ ਦੇ ਵਿੱਚ ਪੈਸੇ ਕਮਾਉਣ ਦੇ ਮਾਰੇ ਨੇ, ਹੈਨਾ?
ਟੀਕਾ ਦਾ ਕੋਈ ਨਹੀਂ ਲਾਇਆ ਜੀ, ਟੀਕਾ ਦਾ ਤੁਹਾਨੂੰ ਦੇਖਾ ਪਤਾ ਲੱਗ ਰਿਹਾ। ਹੁਣ ਸਿਆਲ ਦਾ ਟਾਈਮ ਆ, ਸਾਰੇ ਦੇ ਰਜਾਈਆਂ 'ਚ ਬੈਠੇ ਨੇਗੇ, ਅਸੀਂ ਨੰਗੇ ਪੈਰੀ ਫਿਰ ਰਹੇ ਹਾਂ ਸਾਰਾ ਸਿਆਲ ਸਾਡਾ।
ਹਾਂ, ਗੱਲ ਵੈਸੇ ਬਾਈ ਨੇ ਸੱਚੀ ਕਹੀ ਹੈ, ਕਹਿੰਦੇ ਜਿਹਨੇ ਮਿਹਨਤ ਕਰਨੀ ਹੁੰਦੀ ਆ ਨਾ, ਜ਼ਰੂਰੀ ਨਹੀਂ ਵੀ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ ਜਾ ਕੇ ਹੀ ਬੰਦਾ ਖੇਤੀ ਕਰ ਸਕਦਾ ਜਾਂ ਉੱਥੇ ਜਾ ਕੇ ਕੰਮ ਕਰ ਸਕਦਾ, ਉੱਥੇ ਡਾਲਰ ਕਮਾ ਸਕਦਾ। ਜਿਹੜਾ ਬੰਦੇ ਨੇ ਠਾਣ ਲਿਆ ਨਾ ਵੀ ਅਸੀਂ ਇੰਡੀਆ ਤੋਂ ਕੈਨੇਡਾ ਬਣਾ ਕੇ ਛੱਡਣਾ, ਤੇ ਬਾਈ ਉਹ ਮਿਹਨਤਾਂ ਨਾਲ ਹੁੰਦਾ ਸਾਰਾ ਕੁਝ। ਇੱਕ ਵਾਰ ਕੈਮਰਾ ਬਾਈ ਦੇ ਪੈਰਾਂ ਤੇ ਕਰਿਓ, ਮਾੜਾ ਜਿਹਾ ਨੇੜੇ ਕਰਿਓ ਹਨਾ। ਆਹ ਮੇਰੇ ਸ਼ੂਜ਼ ਪਾਏ ਹੋਏ ਆ, ਮੇਰੇ ਪੈਰ ਇੰਨੇ ਠਰੀ ਜਾਂਦੇ ਆ ਨਾ, ਤੇ ਆਹ ਵੀਰੇ ਦੇ ਪੈਰ ਤੁਸੀਂ ਨੰਗੇ ਦੇਖ ਲਓ, ਕਿਉਂਕਿ ਇਹਨਾਂ ਨੇ ਨਾ ਇੱਕ ਠਾਣ ਲਿਆ ਵੀ ਕਿਤੇ ਨਹੀਂ ਜਾਣਾ, ਆਪਣਾ ਖੇਤ ਸਾਂਭਣਾ। ਧਰਤੀ ਸਾਡੀ ਮਾਂ ਹੁੰਦੀ ਆ, ਸਾਡੇ ਦਾਦਿਆਂ ਪੜਦਾਦਿਆਂ ਤੋਂ ਚੱਲਦੀ ਆਈ ਆ ਜਿਹੜੀ ਹਨਾ, ਉਹ ਸਾਡੇ ਕੋਲੇ ਜ਼ਮੀਨ ਆ, ਅਸੀਂ ਇੱਥੇ ਕੈਨੇਡਾ ਬਣਾਉਣਾ, ਇੱਥੇ ਹੀ ਜਹਾਜ਼ ਖੜਾਉਣਾ, ਇਹੀ ਸੋਚ ਆ ਨਾ?
ਹਾਂਜੀ, ਬਾਰਾਂ ਸਾਲ ਹੋ ਗਏ ਆਪਾਂ ਨੂੰ ਇਹ ਕੰਮ ਕਰਦੇ ਨੂੰ। ਆਪਾਂ ਥੋੜੇ ਲੈਵਲ ਤੋਂ ਸਟਾਰਟ ਕਰਿਆ ਸੀ ਇਹ ਕੰਮ, ਠੀਕ ਹੈ।
ਅੱਛਾ ਜੀ,
ਆਪਾਂ ਸਿਰਫ ਅੱਧੀ ਕਨਾਲ ਤੋਂ ਸਟਾਰਟ ਕਰਿਆ ਸੀ। ਅੱਜ ਮੇਰੇ ਕੋਲੇ ਘੱਟੋ ਘੱਟ ਛੇ ਏਕੜ ਸਬਜ਼ੀ ਲੱਗੀ ਹੋਈ ਆ ਤੇ ਮੇਰੇ ਘੱਟੋ ਘੱਟ ਦਸ ਤੋਂ ਪੰਦਰਾਂ ਬੰਦੇ ਕੰਮ ਵੀ ਕਰਦੇ ਨੇ, ਦੋ ਦੋ ਲੇਬਰ ਵਾਲੀਆਂ ਬੁੜੀਆਂ ਤਾਂ ਹਜੇ ਵੀ ਆਪਣੇ ਕੋਲ ਕੰਮ ਕਰ ਰਹੀਆਂ, ਨਾਲੇ ਆਪਾਂ ਅੱਜ ਆਪਣੇ ਕੋਲ ਕੋਈ ਜ਼ਿਆਦਾ ਕੰਮ ਨਹੀਂ ਸੀ।
ਕਿਆ ਬਾਤ ਹੈ। ਹਾਂਜੀ।
ਨਹੀਂ, ਜਦੋਂ ਆਪਣੀ ਸਬਜ਼ੀ ਦਾ ਕੰਮ ਹੁੰਦਾ, ਆਪਣੇ ਘੱਟੋ ਘੱਟ ਦਸ ਤੋਂ ਪੰਦਰਾਂ ਜਾਣੇ ਲੇਬਰ ਦਾ ਕੰਮ ਕਰਦਾ, ਉਹਨਾਂ ਨੂੰ ਵੀ ਰੁਜ਼ਗਾਰ ਆਪਾਂ ਨੇ ਦਿੱਤਾ ਹੋਇਆ।
ਬਿਲਕੁਲ ਬਾਈ ਬਿਲਕੁਲ। ਪਤਾ ਕੀ ਹੈ ਜੀ, ਇੱਕ ਮੈਨੂੰ ਹੋਰ ਦੱਸੋ ਤੁਸੀਂ, ਜਿਹੜੀਆਂ ਇਹ ਸਬਜ਼ੀਆਂ ਨੇ ਤੁਹਾਡੀਆਂ ਜਦੋਂ ਚਲੋ ਹੋ ਜਾਂਦੀਆਂ ਨੇ, ਉਦੋਂ ਵਿਆਹਾਂ ਸ਼ਾਦੀਆਂ 'ਚ ਵੀ ਜਾਂਦੀਆਂ ਨੇ, ਜਾਂ ਤੁਸੀਂ ਵੈਸੇ ਜਿਵੇਂ ਆਪਾਂ ਕਹਿ ਦਿੰਦੇ ਕੋਈ ਅੱਡਾ ਲੱਗਦਾ, ਰੇਹੜੀ ਲੱਗਦੀ ਆ, ਸਿਰਫ ਉੱਥੇ ਹੀ ਵੇਚਦੇ ਹੋ, ਜਾਂ ਵਿਆਹਾਂ ਸ਼ਾਦੀਆਂ ਲਈ ਪੈਲਸ 'ਚ ਵੀ ਜਾਂਦੀਆਂ ਨੇ?
ਉਹੀ ਗੱਲ ਆ ਗਈ ਸੀ ਜੀ ਮੰਡੀਕਰਨ ਦੀ। ਇੱਥੋਂ ਇੱਥੋਂ ਤੁਹਾਨੂੰ ਮੈਂ ਪਹਿਲਾਂ ਕਹਿ ਰਿਹਾ ਸੀ, ਜਿੰਨਾ ਚਿਰ ਆਪਾਂ ਨੂੰ ਮੰਡੀਕਰਨ ਬਾਰੇ ਨਹੀਂ ਪਤਾ ਨਾ, ਆਪਾਂ ਓਨਾ ਚਿਰ ਸਬਜ਼ੀ 'ਚ ਕਾਮਯਾਬ ਨਹੀਂ ਹੋ ਸਕਦੇ, ਠੀਕ ਹੈ।
ਹਾਂਜੀ। ਹਾਂਜੀ।
ਹੁਣ ਸਾਡਾ ਮੰਡੀ ਕਰਨਾ ਨੇੜਲੀਆਂ ਮੰਡੀਆਂ 'ਚ ਜਾਣਾ, ਠੀਕ ਹੈ।
ਅੱਛਾ ਜੀ।
ਦੂਜਾ ਸਾਡੇ ਦੋ ਅੱਡੇ ਲੱਗਦੇ ਨੇ, ਠੀਕ ਹੈ।
ਅੱਛਾ ਜੀ। ਉਹ ਕਿੱਥੇ ਕਿੱਥੇ ਲੱਗਦੇ ਨੇ?
ਇੱਕ ਆਪਣਾ ਘਰ ਕੋਲ ਹੀ ਹੁੰਦਾ ਗਾ ਜ਼ਿਆਦਾਤਰ ਜਾਂ ਪਿੰਡ ਕੋਲੇ। ਐਤਕੀ ਸਾਡੀ ਸਲਾਹ ਵੀ ਅਸੀਂ ਚੀਮਾ ਸਾਹਿਬ ਪੈਂਦਾ ਸਾਨੂੰ ਨੇੜੇ, ਅਸੀਂ ਉੱਥੇ ਆਪਦਾ ਅੱਡਾ ਲਾਉਣਾ ਗਾ, ਠੀਕ ਹੈ।
ਅੱਛਾ।
ਅਤੇ ਇਹ ਆਪਣਾ ਜਿਵੇਂ ਹੁਣ ਤੁਸੀਂ ਵਿਆਹਾਂ ਸ਼ਾਦੀਆਂ ਦੀ ਗੱਲ ਕਰੀ ਸੀ, ਜਦੋਂ ਆਪਣੇ ਕੋਲੇ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੁੰਦਾ, ਕੋਈ ਅਵੇਲੇਬਲ ਹੁੰਦੀ ਆਪਣੇ ਕੋਲੇ ਆਈਟਮ, ਜਿਵੇਂ ਆਪਣੇ ਕੋਲੇ ਗੋਭੀ ਚੱਲੂਗੀ ਅੱਜ ਤੋਂ ਦਸ ਦਿਨਾਂ ਨੂੰ, ਠੀਕ ਹੈ।
ਆਹੋ, ਕਹਿਣ ਦਾ ਮਤਲਬ ਜਿਹੜੇ ਹਿਸਾਬ ਨਾਲ ਮੌਸਮ ਜਾਂਦਾ, ਉਹੇ ਜਿਹੇ ਹਿਸਾਬ ਨਾਲ ਸਬਜ਼ੀ ਹੁੰਦੀ ਆ, ਉਹੇ ਜਿਹੇ ਹਿਸਾਬ ਨਾਲ ਹੀ ਵੈਡਿੰਗ ਸੀਜ਼ਨ, ਅੱਜ ਕੱਲ੍ਹ ਠੰਡ ਦੇ ਵਿੱਚ ਆਪਾਂ ਨੂੰ ਪਤਾ ਹੀ ਆ ਵਿਆਹਾਂ ਸ਼ਾਦੀਆਂ ਦਾ ਚੱਲਦਾ ਹੀ ਆ।
ਹਾਂਜੀ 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 ਤਾਂ ਆਪਾਂ ਅਵੇਲੇਬਲ ਵੀ ਕਰਵਾ ਦਿੰਦੇ ਹੈਗੇ, ਕੋਈ ਚੱਕਰ ਨਹੀਂ ਹੁੰਦਾ ਗਾ। ਅਤੇ ਸਬਜ਼ੀ ਵੀ ਆਪਣੀ ਕੁਆਲਿਟੀ ਪੂਰੀ ਟੋਪ ਦੀ ਕੁਆਲਿਟੀ ਬਣਾ ਕੇ ਦੇਵਾਂਗੇ ਚੀਜ਼, ਕੋਈ ਐਂ ਨਹੀਂ ਹੁੰਦਾ ਗਾ। ਹੁਣ ਉਹੀ ਗੱਲ ਮੰਡੀਕਰਨ ਦੀ ਆ ਗਈ ਦੁਬਾਰਾ, ਤੁਹਾਨੂੰ ਮੈਂ ਦੱਸ ਰਿਹਾ ਗਾ ਵੀ ਮੰਡੀਕਰਨ ਜਦੋਂ ਆਪਣੀ ਚੀਜ਼ ਵਧੀਆ, ਠੀਕ ਹੈ, ਤਾਂ ਉਹਦਾ ਭਾਅ ਵੀ ਆਪਾਂ ਨੂੰ ਸਹੀ ਮਿਲੂਗਾ, ਠੀਕ ਹੈ।
ਹਾਂ। ਹਾਂਜੀ। ਬਿਲਕੁਲ ਜੀ।
ਇੱਕ ਆਪਣਾ ਸਾਡੀ ਆਦਤ ਆ ਗਈ, ਆਪਾਂ ਇੱਕ ਸਾ ਇੱਕ ਚੀਜ਼ ਮਗਰ ਨਹੀਂ ਪੈਂਦੇ ਹੈਗੇ। ਤਾਂ ਆਪਣੇ ਘੱਟੋ ਘੱਟ ਜਿੰਨੀਆਂ ਸਬਜ਼ੀਆਂ ਨੇਗੀਆਂ ਆਪਣੀਆਂ ਗਰਮੀ ਰੁੱਤ ਵਾਲੀਆਂ ਲੋਅ ਟਨਲ ਥੱਲੇ ਕਰੀਆਂ ਹੋਈਆਂ ਨੇ ਇਸ ਟਾਈਮ, ਤਾਂ ਸਾਡੇ ਸਾਰੇ ਪ੍ਰਕਾਰ ਦੀਆਂ ਸਬਜ਼ੀਆਂ ਲੱਗੀਆਂ ਹੋਈਆਂ ਨੇ।
ਹਾਂਜੀ। ਹਾਂਜੀ।
ਸ਼ਿਮਲਾ ਮਿਰਚ, ਹਰੀ ਮਿਰਚ, ਘੀਆ, ਪੇਠਾ ਅਤੇ ਚੱਪਣ ਕੱਦੂ, ਖੀਰਾ, ਤੋਰੀ, ਇਸ ਤਰ੍ਹਾਂ ਦੀਆਂ ਸਾਰੀਆਂ ਜਿੰਨੀਆਂ ਵੀ ਗਰਮੀ ਵਾਲੀਆਂ ਸਬਜ਼ੀਆਂ ਨੇ, ਕਰੇਲਾ ਹੋ ਗਿਆ, ਉਹ ਸਾਰੀਆਂ ਆਪਣੇ ਫਾਰਮ 'ਤੇ ਲੱਗੀਆਂ ਹੋਈਆਂ ਇਸ ਟਾਈਮ।
ਹੂੰ। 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 ਵੀਰੇ ਇਹ ਤਾਂ ਆਪਾਂ ਨੂੰ ਪਤਾ ਲੱਗ ਗਿਆ ਵੀ ਤੁਸੀਂ ਆਹ ਆਹ ਸਬਜ਼ੀਆਂ ਤਿਆਰ ਕਰਦੇ ਹੋ। ਮੈਨੂੰ ਇੱਕ ਚੀਜ਼ ਹੋਰ ਤੁਹਾਡੀ ਗੱਲ ਤੋਂ ਯਾਦ ਆ ਗਈ, ਮੈਂ ਇਹ ਵੀ ਸੁਣਿਆ ਸੀਗਾ ਵੀ ਤੁਸੀਂ ਸਬਜ਼ੀਆਂ ਦੀਆਂ ਪਨੀਰੀਆਂ ਵੀ ਤਿਆਰ ਕਰਦੇ ਹੋ।
ਹਾਂਜੀ, ਪਨੀਰੀਆਂ ਆਪਾਂ ਨੇ ਪਹਿਲੀ ਵਾਰ ਸਟਾਰਟਿੰਗ ਕਰਿਆ ਐਤਕੀ ਕੰਮ, ਅਤੇ ਆਪਾਂ ਨੂੰ ਪੰ ਬਾਰਾਂ ਸਾਲ ਹੋ ਗਏ ਸਬਜ਼ੀ ਕਰਨ ਲਾਉਂਦੇ।
ਹਾਂਜੀ।
ਸਬਜ਼ੀ ਆਪਾਂ ਪਨੀਰੀਆਂ ਉਹ ਤਿਆਰ ਕਰ ਰਹੇ ਹੈਗੇ। ਵਿੱਚ ਕਿਸਾਨ ਵੀਰ ਆਪਣੇ ਕੋਲੇ ਆ ਕੇ ਮੰਗਦੇ ਨੇਗੇ ਵੀ ਆਪਾਂ ਨੂੰ ਜਿਹੜੀ ਤੁਸੀਂ ਆਪਦੇ ਖੇਤ 'ਚ ਸਬਜ਼ੀ ਲਾਈ ਆ ਵੀ ਉਹਦੀ ਸਾਨੂੰ ਪਨੀਰੀ ਦੇ ਦਿਓ ਜਾਂ ਸਾਨੂੰ ਬੀਜ ਦੇ ਦਿਓ।
ਹਾਂਜੀ।
ਉਹਦੇ ਮਾਰਿਆਂ ਨੇ ਆਪਾਂ ਐਤਕੀ ਪਹਿਲੀ ਵਾਰ ਪਿਆਜ਼ ਦੀ ਪਨੀਰੀ ਤਾਂ ਤਿਆਰ ਕਰ ਰੱਖੀ ਹੈਗੀ, ਆਪਣੇ ਕੋਲੇ ਇਸ ਟਾਈਮ ਸੇਲ ਹੋ ਰਹੀ ਹੈਗੀ।
ਹਾਂਜੀ।
ਅਤੇ ਕੱਦੂ ਜਾਤੀ ਦੀਆਂ ਜਿੰਨੀਆਂ ਵੀ ਹੈਗੀਆਂ ਨੇ ਬੱਲਾਂ, ਉਹ ਵੀ ਆਪਣੇ ਕੋਲੇ ਤਿਆਰ ਨੇਗੀਆਂ, ਇਸ ਟਾਈਮ ਆਪਾਂ ਸੇਲ ਕਰ ਰਹੇ ਹੈਗੇ।
ਹਾਂਜੀ।
ਅਤੇ ਉਸ ਤੋਂ ਬਾਅਦ ਆਪਣੇ ਕੋਲੇ ਹੁਣ ਪਨੀਰੀ ਤਿਆਰ ਤਿਆਰ ਹੋਣ ਲੱਗ ਰਹੀ ਆ, ਮੰਨ ਕੇ ਚੱਲ ਬਿਜਾਈ ਹੋ ਗਈ, ਹਰੀ ਹੋ ਰਹੀ ਹੈਗੀ। ਅਤੇ ਮਿਰਚ ਦੀ ਪਨੀਰੀ ਆ, ਸ਼ਿਮਲਾ ਮਿਰਚ ਦੀ ਹੈਗੀ, ਟਮਾਟਰ ਦੀ ਹੈਗੀ, ਬੈਂਗਣੀ ਦੀ ਆ, ਹਰ ਤਰ੍ਹਾਂ ਦੀਆਂ ਪਿਆ ਜਿੰਨੀਆਂ ਵੀ ਪਨੀਰੀਆਂ ਨੇਗੀਆਂ ਫਸਲਾਂ ਦੀਆਂ, ਉਹ ਆਪਣੇ ਕੋਲੇ ਤਿਆਰ ਹੋ ਰਹੀਆਂ ਨੇ ਇਸ ਟਾਈਮ, ਜੋ ਆਪਾਂ ਇੱਕ ਮੰਥ ਨੂੰ ਜਦੋਂ ਆਪਣਾ ਮੌਸਮ ਸਾਫ਼ ਹੋ ਗਿਆ, ਧੁੱਪਾਂ ਪੈਣ ਲੱਗ ਗਈਆਂ, ਆਪਾਂ ਸੇਲ ਕਰਾਂਗੇ।
ਹਾਂ।
ਸੋ ਇੱਕ ਆਪਾਂ ਇਹ ਵੀ ਕਿਸਾਨ ਵੀਰਾਂ ਅੱਗੇ ਜਾਂ ਦੋਸਤ ਮਿੱਤਰਾਂ ਅੱਗੇ ਬੇਨਤੀ ਕਰਦੇ ਹਾਂ ਵੀ ਆਪਾਂ ਨੂੰ ਆਪਣੇ ਫਾਰਮ ਨੂੰ ਕਾਮਯਾਬ ਕਰੋ, ਜੋ ਆਪਾਂ ਪਨੀਰੀ ਸੇਲ ਕਰ ਰਹੇ ਹਾਂਗੇ ਆਪਣਾ ਸਾਥ ਦਿਓ, ਠੀਕ ਹੈ।
ਹੂੰ।
ਆਪਾਂ ਵਧੀਆ ਕੁਆਲਿਟੀ ਦੇ ਬੀਜ ਵੀ ਤੁਹਾਨੂੰ ਦਿਆ ਕਰਾਂਗੇ, ਵਧੀਆ ਕੁਆਲਿਟੀ ਦੀਆਂ ਪਨੀਰੀਆਂ ਵੀ ਦਿਆ ਕਰਾਂਗੇ ਜੇ ਤੁਸੀਂ ਸਾਡਾ ਸਾਥ ਦਿਓਗੇ।
ਬਿਲਕੁਲ ਜੀ ਬਿਲਕੁਲ। ਅੱਛਾ, ਮੈਨੂੰ ਐਂ ਦੱਸੋ ਵੀ ਜਿਹੜੀਆਂ ਤੁਸੀਂ ਪਨੀਰੀਆਂ ਤਿਆਰ ਕਰਦੇ ਹੋ, ਉਹ 'ਚ ਜਿਹੜੀਆਂ ਖਾਦਾਂ ਪਾਉਂਦੇ ਆ, ਉਹ ਕਿਹੜੀ ਕਿਹੜੀ ਹੁੰਦੀ ਆ ਫਿਰ?
ਪਨੀਰੀ 'ਚ ਤਾਂ ਜੀ ਕੋਈ ਖਾਦ ਨਹੀਂ ਪਾਉਂਦੇ ਜ਼ਿਆਦਾਤਰ, ਪਨੀਰੀ 'ਚ ਤਾਂ ਆਪਾਂ ਰੂੜੀ ਰੂੜੀ ਦੀ ਖਾਦ ਤਾਂ ਪਾ ਦਿੰਦੇ ਹੈਗੇ, ਠੀਕ ਹੈ, ਅਤੇ ਵਾਹਣ ਦੀ ਸਾਫ਼ ਸੁਥਰੀ ਕੱਖਾਂ ਰਹਿਤ ਅਤੇ ਠੀਕ ਹੈ ਉਹ ਕਰਦੇ ਹਾਂ।
ਹਾਂਜੀ। ਹਾਂਜੀ। ਹਾਂਜੀ।
ਜੇ ਕੋਈ ਜਿਵੇਂ ਮੰਨ ਕੇ ਚੱਲੋਗੇ ਇਨਸੈਕਟੀਸਾਈਡ ਸਪਰੇਆਂ ਨੇ, ਉਹ ਵੀ ਆਪਾਂ ਗਰੀਨ ਲੇਬਲ ਦੀਆਂ ਕਰ ਦਿਆਂਗੇ, ਜਿਹੜੀਆਂ ਜ਼ਿਆਦਾਤਰ ਨਾ ਤਾਂ ਬੂਟੇ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ, ਨਾ ਹੀ ਜ਼ਿਆਦਾਤਰ ਆਪਣੇ ਇਨਸਾਨ ਨੂੰ ਕੋਈ, ਹਾਂ ਸਰੀਰ ਨੂੰ ਕੋਈ ਹਾਂ ਸਰੀਰ ਨੂੰ ਕੋਈ ਐਡਾ ਜ਼ਿਆਦਾ ਖਤਰਾ।
ਹਾਂਜੀ। ਹਾਂ, ਵੀ ਨਾ ਹੀ ਸਰੀਰ ਨੂੰ ਕੋਈ ਖਤਰਾ ਆ ਮੰਨ ਲਓ। ਅੱਛਾ, ਇੱਕ ਵੀਰੇ ਮੈਨੂੰ ਹੋਰ ਗੱਲ ਦੱਸਿਓ ਤੁਸੀਂ, ਆ ਜਿਹੜੀਆਂ ਤੁਸੀਂ ਗੱਲ ਕੀਤੀ ਸੀ ਵੀ ਆਪਣੇ ਅੱਡੇ ਲੱਗਦੇ ਆ ਸਬਜ਼ੀਆਂ ਦੇ ਹਨਾ, ਜਾਂ ਆਪਾਂ ਅਵੇਲੇਬਲ ਕਰਾ ਦਿੰਦੇ ਆ ਮੌਸਮ ਦੇ ਹਿਸਾਬ ਨਾਲ ਸਬਜ਼ੀ।
ਹਾਂਜੀ
ਇੱਕ ਜਦੋਂ ਵੀ ਕੋਈ ਵਿਆਹ ਸ਼ਾਦੀ ਆਉਂਦਾ ਜਾਂ ਕੋਈ ਪਾਠ ਭੋਗ, ਉੱਥੇ ਲੋੜ ਤਾਂ ਦੇਖੋ ਹੁੰਦੀ ਓ ਆ। ਜੇ ਤੁਹਾਨੂੰ ਕੋਈ ਐਂ ਕਹੇ ਵੀ ਸਬਜ਼ੀ ਸਾਡੇ ਘਰ ਤੱਕ ਪਹੁੰਚਦੀ ਕਰ ਦਿਓ, ਕਰ ਦੋਗੇ?
ਹਾਂਜੀ, ਜੇਕਰ ਔਡਰ ਹੁੰਦਾ, ਜਿਵੇਂ ਆਪਣੇ ਕੋਲ ਜ਼ਿਆਦਾ ਔਡਰ ਹੁੰਦਾ ਕੋਈ ਵਿਆਹ ਪ੍ਰੋਗਰਾਮ ਦਾ ਜਾਂ ਕੋਈ ਸਹਿਜ ਪਾਠ ਦਾ ਜਾਂ ਕੋਈ ਅਖੰਡ ਪਾਠ ਦਾ ਪ੍ਰੋਗਰਾਮ ਦਾ, ਆਪਣੇ ਕੋਲ ਸਬਜ਼ੀ ਆਪਣੇ ਫਾਰਮ 'ਤੇ ਅਵੇਲੇਬਲ ਆ, ਆਪਾਂ ਜ਼ਰੂਰ ਪਹੁੰ ਪਹੁੰਚਦੀ ਕਰਦੇ ਹਾਂ ਜੀ।
ਹਾਂ। ਹੂੰ। ਫਿਰ ਵੀਰੇ ਜਿਹੜੇ ਹਿਸਾਬ ਨਾਲ ਤੁਸੀਂ ਗੱਲਾਂ ਕਰਦੇ ਹੋ ਵੀ ਅਸੀਂ ਖੇਤੀ ਕਰਦੇ ਆ, ਸਾਡੀ ਘਰ ਦੀ ਆਪ ਦੀ ਖੇਤੀ ਆ ਸਾਰੀ ਸਬਜ਼ੀਆਂ ਦੀ, ਫਿਰ ਇਸ ਹਿਸਾਬ ਨਾਲ ਤਾਂ ਤੁਸੀਂ ਪੈਸਾ ਬਹੁਤ ਕਮਾ ਲਿਆ ਹੋਣਾ, ਤੁਸੀਂ ਤਾਂ ਬੈਂਕਾਂ ਭਰ ਲਈਆਂ ਹੋਣਗੀਆਂ ਫਿਰ, ਕਹਿੰਦੇ ਕਮਾਈ ਬਹੁਤ ਆ।
ਪੈਸਾ ਵੀਰੇ ਬਾਈ ਲੁੱਟ ਤਾਂ ਨਹੀਂ ਹੈਗੀ ਦੇਖੋ ਆਪਾਂ ਕਹੀਏ, ਪਰ ਮਿਹਨਤ ਦਾ ਮੁੱਲ ਮਿਲਦਾ ਗਾ ਜੇ ਆਪਾਂ ਮਿਹਨਤ ਕਰਾਂਗੇ, ਠੀਕ ਹੈ।
ਹਾਂਜੀ।
ਕਈ ਵਾਰ ਉਤਾਰ ਚੜ੍ਹਾਅ ਵੀ ਆਉਂਦੇ ਨੇ ਜ਼ਿੰਦਗੀ 'ਚ, ਸਮਾਂ ਕਿਹਾ ਜਾ ਜਾਂਦਾ ਗਾ, ਕਈ ਵਾਰ ਕੋਈ ਮਾਰ ਵੀ ਪੈ ਜਾਂਦੀ ਹੁੰਦੀ ਹੈ, ਠੀਕ ਹੈ।
ਹਾਂਜੀ।
ਇਹ ਨੀਲੀ ਛੱਤ ਥੱਲੇ ਹੈਗਾ, ਖੁੱਲ੍ਹੇ ਅਸਮਾਨ 'ਚ ਸਬਜ਼ੀ ਹੈਗੀ ਦੇਖੋ, ਠੀਕ ਹੈ।
ਹਾਂਜੀ।
ਕਈ ਵਾਰ ਮਾਰ ਵੀ ਪੈਂਦਾ, ਜਿਵੇਂ ਪਿਛਲੇ ਸਾਲ ਪਾਣੀ ਆ ਗਿਆ, ਉਹਦੇ ਕਰਕੇ ਮਾਰ ਵੀ ਪੈ ਗਈ। ਪਰ ਇੱਦਾਂ ਅਸੀਂ ਕਹਿ ਸਕਦੇ ਹਾਂ ਵੀ ਹੋਰ ਕੰਮ ਨਾਲੋਂ, ਠੀਕ ਹੈ, ਜੇ ਕਿਸੇ ਆਪਾਂ ਪ੍ਰਾਈਵੇਟ ਕੰਮ 'ਤੇ ਲੱਗਦੇ ਆਂਗੇ, ਠੀਕ ਹੈ, ਉਹਦੇ ਨਾਲੋਂ ਬੰਦਾ ਮੂਹਰੇ ਆ 'ਚ, ਠੀਕ ਹੈ।
ਹਾਂ।
ਉਹ 'ਚ ਇਹ ਚੀਜ਼ 'ਚ ਕਦੇ ਵੀ ਬੰਦਾ ਫੇਲ ਨਹੀਂ ਹੁੰਦਾ। ਪਰ ਬਸ ਇੰਨੀ ਗੱਲ ਆ, ਇੱਕ ਤਾਂ ਇਹ 'ਚ ਸੰਗ ਛੱਡਣੀ ਪੈਂਦੀ ਹੈਗੀ, ਠੀਕ ਹੈ।
ਹਾਂਜੀ।
ਇੱਕ ਆਪਣੀ ਫਸਲ ਆ ਤੁਹਾਨੂੰ ਆਪ ਸੇਲ ਕਰਨੀ ਪਊਗੀ ਜ਼ਿਆਦਾਤਰ, ਜੇ ਆਪਾਂ ਨਾਲ ਹਾਂ ਵਿੱਚ ਕਿਸਾਨ ਵੀਰ ਕਿਸੇ ਹੁਣ ਜਿਵੇਂ ਹੁਣ ਆਪਣੀ ਆਪਾਂ ਬੇਨਤੀ ਕਰਦੇ ਹਾਂ ਵੀ ਆਪਣੀ ਵੀਡੀਓ ਦੇਖ ਕੇ ਕਿਤੇ ਕਹਿ ਦੇਣ ਵੀ ਇਹ 'ਚੋਂ ਇੰਨਾ ਪੈਸਾ ਬਣਦਾ ਗਾ, ਕਿੱਲਿਆਂ ਦੇ ਕਿੱਲੇ ਲਾਉਣ ਲੱਗ ਜਾਂਦੇ ਨੇਗੇ।
ਹਾਂ, ਫਿਰ ਆਪਣਾ ਕੰਮ ਆਪਣੇ ਹੱਥੀਂ ਤਾਂ ਜ਼ਰੂਰੀ ਹੈ। ਹਾਂਜੀ।
ਆਪਾਂ ਨੂੰ ਮੰਡੀ ਕਰਨਾ ਨਹੀਂ ਪਤਾ, ਬੀਜ ਦਾ ਨਹੀਂ ਪਤਾ ਹੁੰਦਾ, ਅਤੇ ਆਪਾਂ ਨੂੰ ਵਾਹਣ ਦੀ ਚੋਣ ਕਰਨੀ ਨਹੀਂ ਆਉਂਦੀ ਹੁੰਦੀ, ਠੀਕ ਹੈ।
ਬਿਲਕੁਲ।
ਉਦੋਂ ਆਪਾਂ ਘਾਟਾ ਖਾਂਦੇ ਹੈਗੇ, ਠੀਕ ਹੈ।
ਬਿਲਕੁਲ ਬਿਲਕੁਲ। ਅੱਛਾ ਬਈ, ਹੁਣ ਤੁਸੀਂ ਇੱਕ
ਜਿਵੇਂ ਹੁਣ ਤੁਸੀਂ, ਮੈਂ ਤੁਹਾਨੂੰ ਗੱਲ ਦੱਸ ਦਾਂਗਾ ਵੀ ਗੱਲ ਤੁਹਾਡੀ ਵਿੱਚ ਹੀ ਰੋਕਦਾ, ਵੀ ਜਿਵੇਂ ਹੁਣ ਗੋਭੀ ਦਾ ਸੀ, ਗੋਭੀ ਉਹਦਾ ਸੌ ਰੁਪਏ ਕਿੱਲੋ ਸੀ ਜਦੋਂ ਨਵੰਬਰ ਦਾ ਮਹੀਨਾ ਚੱਲ ਰਿਹਾ ਸੀਗਾ, ਅਤੇ ਉਦੋਂ ਦੇਖ ਕੇ ਲੋਕਾਂ ਨੇ ਗੋਭੀ ਬਹੁਤ ਜ਼ਿਆਦਾ ਲਾਈ।
ਹੂੰ। ਹਾਂਜੀ। ਹਾਂਜੀ। ਹਾਂਜੀ।
ਯੂਟਿਊਬ 'ਤੇ ਦੇਖ ਕੇ ਵੀ ਉਦੋਂ ਕਿਹਾ ਲੋਕਾਂ ਨੂੰ ਸੱਤ ਲੱਖ ਦੀ ਗੋਭੀ ਹੁੰਦੀ, ਅੱਠ ਲੱਖ ਦੀ ਹੁੰਦੀ ਹੈ ਗੋਭੀ, ਠੀਕ ਹੈ।
ਹਾਂਜੀ। ਹਾਂਜੀ।
ਅਤੇ ਹੁਣ ਗੋਭੀ ਕਣੀ ਸਾਰੇ ਕਿਸਾਨ ਗੋਭੀ ਕਣੀ ਪੈ ਰਹੇ ਸੀ, ਹੁਣ ਗੋਭੀ ਆ ਦੋ ਤੋਂ ਤਿੰਨ ਰੁਪਏ ਕਿੱਲੋ, ਠੀਕ ਹੈ।
ਹਾਂਜੀ।
ਜਿਹਨੂੰ ਹੁਣ ਮੰਡੀ ਕਰਨ ਦਾ ਪਤਾ, ਠੀਕ ਹੈ, ਜਿਹਦੇ ਕੋਲੇ ਦੋ ਕਨਾਲਾਂ ਲੱਗੀਆਂ ਹੋਈਆਂ ਨੇ, ਠੀਕ ਹੈ, ਉਹ ਆਪਦੀ ਸੇਲ ਕਰ ਲੂਗਾ, ਉਹ ਵੀਹ ਰੁਪਏ ਵੇਚ ਲੂ, ਉਹਨੂੰ ਘਾਟਾ ਨਹੀਂ ਪੈਂਦਾ ਹੈਗਾ।
ਹਾਂਜੀ। ਅੱਛਾ ਜੀ।
ਪੰਦਰਾਂ ਤੋਂ ਵੀਹ ਰੁਪਏ ਕਿੱਲੋ ਉਹ ਵੇਚ ਰਿਹਾ ਹੈਗਾ, ਸੇਲ ਕਰ ਰਿਹਾ, ਰੇਹੜੀ ਲਾ ਕੇ ਕਰ ਲਿਆ, ਕੁਛ ਵੀ ਲਾ ਲਾ, ਠੀਕ ਹੈ। ਉਹ ਕਨਾਲ ਦੋ ਕਨਾਲਾਂ ਉਹ ਵੇਚ ਸਕਦਾ ਗਾ। ਜਿਹਦੇ ਕੋਲੇ ਹੁਣ ਚਾਰ ਕਿੱਲੇ ਵਾਹੁੰਦੇ ਨੇਗੇ, ਉਹ ਰੇਹੜੀ ਲਾ ਕੇ ਵੀ ਨਹੀਂ ਵੇਚ ਸਕਦਾ, ਠੀਕ ਹੈ, ਇਕੱਲਾ ਬੰਦਾ ਹੋਊਗਾ, ਚਾਰ ਕਿੱਲੇ ਬਾਂਹਦੇ ਨੇ, ਇਕੱਲਾ ਜਾਣਾ ਕਿੰਨਾ ਕੁ ਵੇਚ ਲੂ ਰੇਹੜੀ 'ਤੇ?
ਹਾਂ।
ਠੀਕ ਹੈ, ਉਹਨੂੰ ਤਾਂ ਮੰਡੀਕਰਨ ਕਰਨਾ ਪਊਗਾ। ਮੰਡੀ 'ਚ ਲੈ ਜਾਊਗਾ, ਮੰਡੀ 'ਚ ਇੱਕ ਮੰਡੀ 'ਚ ਲੈ ਕੇ ਜਾਊਗਾ, ਘੱਟੋ ਘੱਟ ਐਂ ਮੰਨ ਲਓ ਵੀ ਸੌ ਲਿਫਾਫਾ ਹੋ ਗਿਆ ਕਿ ਰੋਜ਼ ਦਾ ਉਹਦਾ ਵੱਢਣਾ।
ਬਿਲਕੁਲ ਜੀ। ਹਾਂਜੀ।
ਸੌ ਲਿਫਾਫਾ ਮੰਡੀ 'ਚ ਵਿਕਦਾ ਨਹੀਂ ਜਦੋਂ ਦੋ ਰੁਪਏ ਤਿੰਨ ਰੁਪਏ ਕਿੱਲੋ ਹੁੰਦਾ। ਅਤੇ ਆਪਣੇ ਲੋਕ ਵੀ ਜਿਹੜੀ ਚੀਜ਼ ਮੰਦੀ ਹੁੰਦੀ ਆ ਉਹਨੂੰ ਖਾਣਾ ਛੱਡ ਦਿੰਦੇ ਨੇ।
ਬਿਲਕੁਲ ਜੀ।
ਮੈਂ ਲੋਕਾਂ ਨੂੰ ਵੀ ਇਹੀ ਗੱਲ ਕਰਦਾ ਵੀ ਹੁਣ ਜਿਵੇਂ ਹੁਣ ਮੰਨ ਕੇ ਚੱਲੋ ਜਿਹੜੀਆਂ ਮੌਸਮੀ ਸਬਜ਼ੀਆਂ ਨੇਗੀਆਂ, ਜ਼ਿਆਦਾਤਰ ਲੋਕ ਉਹਨਾਂ ਨੂੰ ਖਾਣ ਦੀ ਤਰਜੀਹ ਕਰਿਆ ਕਰਨ, ਵੀ ਮੰਨ ਲਾ ਉਹਨੂੰ ਜ਼ਿਆਦਾਤਰ ਮੂਹਰੇ ਰੱਖਣ ਵੀ ਉਹਨੂੰ ਸਬਜ਼ੀ ਨੂੰ ਖਾਣ, ਕਿਉਂਕਿ ਉਹ ਰੇਹ ਸਪਰੇਹਾਂ ਤੋਂ ਬਹੁਤ ਘੱਟ ਰੇਹ ਸਪਰੇਅ ਨਾਲ ਤਿਆਰ ਹੁੰਦੀ ਹੈ ਅਤੇ ਮੌਸਮ ਦੇ ਹਿਸਾਬ ਨਾਲ ਕੁਦਰਤੀ ਤਿਆਰ ਹੁੰਦੀ ਹੈ। ਜਿਵੇਂ ਹੁਣ ਮੰਨ ਕੇ ਚੱਲੋ ਵੀ ਗੋਭੀ ਓ ਲਾ ਲਓ, ਜਿਹੜੀ ਇਸ ਟਾਈਮ ਗੋਭੀ ਚੱਲ ਰਹੀ ਹੈ, ਤਿਆਰ ਹੋ ਰਹੀ ਹੈ, ਉਹ 'ਤੇ ਬਿਲਕੁਲ ਵੀ ਸਪਰੇਅ ਨਹੀਂ ਹੁੰਦੀ, ਬਿਲਕੁਲ ਵੀ
ਅੱਛਾ ਜੀ। ਫਿਰ ਪਾਉਂਦੇ ਕੀ ਉਹਦੇ ਚ?
ਬਿਨਾਂ ਸਪਰੇਅ ਤੋਂ ਕੁਦਰਤ ਪੱਖੋਂ ਹੀ ਹੁੰਦੀ ਹੈ ਜੀ ਉਹ।
ਚਲੋ ਵਾਹਿਗੁਰੂ ਦੇ ਛਤਰ ਛਾਇਆ ਹੇਠਾਂ ਹੀ ਆ।
ਹਾਂ ਵੀ ਕੁਦਰਤ ਪੱਖੋਂ ਹੁੰਦਾ, ਕਿਉਂ ਇਸ ਟਾਈਮ ਗੋਭੀ ਦਾ ਮੌਸਮ ਹੁੰਦਾ, ਠੀਕ ਹੈ, ਗੋਭੀ 'ਤੇ ਕੋਈ ਵੀ ਸਪਰੇਅ ਨਹੀਂ ਹੁੰਦੀ।
ਹਾਂਜੀ।
ਕੀ ਕਹਿਣਾ ਕੋਈ ਮਾੜੀ ਮੋਟੀ ਕਰਦੇ ਨਹੀਂ, ਸੁੰਡੀ ਇਹਨੂੰ ਨਹੀਂ ਪੈਂਦੀ ਇਸ ਟਾਈਮ, ਤੇਲਾ ਇਸ ਨੂੰ ਨਹੀਂ ਪੈਂਦਾ ਹੈਗਾ, ਠੀਕ ਹੈ, ਕੋਈ ਫੰਗੀ ਸਾਈਡ ਇਹ 'ਤੇ ਨਹੀਂ ਹੁੰਦੀ ਹੈਗੀ, ਠੀਕ ਹੈ, ਕਿਉਂ ਇਹਦਾ ਮੌਸਮ ਹੁੰਦਾ, ਗੋਭੀ ਅਨੁਕੂਲ ਮੌਸਮ ਇਸ ਟਾਈਮ ਹੀ ਹੈਗਾ।
ਹੂੰ। ਹਾਂਜੀ। ਮੌਸਮ ਹੈ। ਬਿਲਕੁਲ।
ਅਤੇ ਸਾਗ ਵਗੈਰਾ ਦਾ, ਸਾਗ ਵੀ ਦੇਖੋ ਤੁਸੀਂ ਮੰਦਾ, ਉਦੋਂ ਜਦੋਂ ਆਪਾਂ ਗਰਮੀ ਵਾਲਾ ਉਦੋਂ ਸਪਰੇਅ ਵਾਲਾ ਉਦੋਂ ਖੁਸ਼ ਖਾਂਦੇ ਨੇ ਖਾ ਕੇ ਲੋਕ, ਉਦੋਂ ਸਾਗ ਨੂੰ ਸੌ ਸੌ ਰੁਪਏ ਕਿੱਲੋ ਲੈਂਦੇ ਨੇ।
ਹਾਂ। ਉਦੋਂ, ਹਾਂ, ਉਦੋਂ ਫਿਰ
ਹੁਣ ਸਾਗ ਨੂੰ ਕਹਿੰਦੇ ਲੈ ਇਹਦਾ ਖੇਤਾਂ 'ਚ ਆਮ ਖੜਿਆ ਗਾ, ਠੀਕ ਹੈ।
ਹਾਂ, ਵੀ ਧੁੰਨੀ ਹਰੀ ਹੋਣ ਵਾਲੀ ਕਰ ਦਿੰਦੇ ਆ, ਬੁੜੀਆਂ ਕਹਿ ਦਿੰਦੀਆਂ ਨੇ।
ਹਾਂ ਹਾਂ ਅਤੇ ਹੁਣ ਤੁਸੀਂ ਆਹੀਂ ਦੇਖ ਲਓ ਆਪਣੀ ਸ਼ਿਮਲਾ ਮਿਰਚ ਤਿਆਰ ਆ, ਠੀਕ ਹੈ, ਅੱਜ ਤੋਂ ਪੰਦਰਾਂ ਦਿਨਾਂ ਨੂੰ ਸ਼ਿਮਲਾ ਮਿਰਚ ਆਪਣੀ ਤਿਆਰ ਹੋ ਜੂ, ਠੀਕ ਹੈ, ਠੀਕ ਹੈ।
ਹਾਂਜੀ। ਹਾਂਜੀ ਹਾਂਜੀ।
ਇਹਨੂੰ ਚੜ੍ਹਦੇ ਚੜ੍ਹਾਉਂਦੇ ਲੋਕ ਖਾਣਗੇ, ਪਸੰਦ ਕਰਨਗੇ, ਠੀਕ ਹੈ।
ਹਾਂਜੀ ਹਾਂਜੀ, ਬਿਲਕੁਲ।
ਜਦੋਂ ਇਹ ਉਹ ਇਹ 'ਤੇ ਰੇਹ ਸਪਰੇਅ ਵੀ ਘੱਟ ਜੂਗਾ ਜਾ ਕੇ ਗਾਹਾਂ, ਠੀਕ ਹੈ, ਅਤੇ ਉਦੋਂ ਇਹਦਾ ਮੌਸਮ ਵੀ ਆ ਜੂਗਾ, ਉਦੋਂ ਇਹਨੂੰ ਖਾਣਾ ਪਸੰਦ ਕਰ ਦੇਣਗੇ, ਘੱਟ ਕਰਨ ਲੱਗ ਜਾਣਗੇ, ਹਾਂ, ਉਦੋਂ ਨਵੀਂ ਚੀਜ਼ ਨੂੰ, ਠੀਕ ਹੈ।
ਹਾਂਜੀ। ਘੱਟ ਕਰ ਦੇਣਗੇ ਜੀ। ਬਿਲਕੁਲ ਜੀ, ਬਿਲਕੁਲ, ਉਹ ਤਾਂ ਤੁਹਾਡੀ ਗੱਲ ਸਹੀ ਹੈ।
ਅਤੇ ਤਾਂ ਹੀ ਇਹਦਾ ਨੁਕਸਾਨ ਹੈਗਾ ਇੱਕ, ਜਦੋਂ ਆਪਾਂ ਚੀਜ਼ ਨੂੰ ਮੰਦੀ ਹੁੰਦੀ ਆ ਉਦੋਂ ਮੰਦੀ ਚੀਜ਼ ਨੂੰ ਵੱਧ ਤਰਜੀਹ ਤਰ ਤਰਜੀਹ ਦਿਆ ਕਰਨਾ ਵੀ ਖਾਣ ਵਾਸਤੇ ਲੋਕ ਵੀ ਮੰਨ ਕੇ ਹਾਂ ਖਰੀਦਿਆ ਕਰਨਾ, ਹਾਂ, ਤਾਂ ਜੋ ਕਿਸਾਨ ਵੀਰ ਨੂੰ ਵੀ ਘੱਟ ਨਾ ਹੋਵੇ।
ਹਾਂ, ਵੱਧ ਖਰੀਦਿਆ ਕਰਨ ਵੀ ਜਦੋਂ ਆਪਾਂ ਨੂੰ ਪਤਾ ਹੀ ਹੁੰਦਾ ਮੌਸਮ ਦੇ ਹਿਸਾਬ ਨਾਲ ਹੀ ਸਬਜ਼ੀ ਆ ਸਾਡੀ।
ਇੱਕ ਇੱਕ ਹੋਰ ਆ, ਜਦੋਂ ਆਪਾਂ ਕਿਸੇ ਵੀ ਕਿਸਾਨ ਵੀਰ ਦੀ ਜਾਂ ਪੰਜਾਬੀ ਬੰਦੇ ਦੀ ਰੇਹੜੀ ਲੱਗੀ ਹੁੰਦੀ ਹੈਗੀ ਸਬਜ਼ੀ ਵਗੈਰਾ ਦੀ, ਜ਼ਿਆਦਾਤਰ ਲੋਕ ਉਹਨਾਂ ਤੋਂ ਖਰੀਦਦਾਰੀ ਕਰਨ।
ਹਾਂਜੀ।
ਜਿਵੇਂ ਹੁਣ
ਇਹ ਇਹ ਨਾ ਗੱਲ ਤੁਸੀਂ ਸੱਚੀ ਬਹੁਤ ਵਧੀਆ ਕੀਤੀ ਹੋਈ ਆ, ਕਿਉਂਕਿ ਆਪਾਂ ਕਹਿ ਦਿੰਦੇ ਆ ਵੀ ਜਿਹੜੇ ਭਈਏ ਨੇਗੇ ਉਹ ਇੱਧਰ ਆ ਕੇ ਸਰਦਾਰ ਬਣੇ ਫਿਰਦੇ ਨੇ, ਉਹ ਸਰਦਾਰ ਬਣਾਉਣ ਵਾਲੇ ਆਪਾਂ ਗੇ, ਕਿਉਂਕਿ ਆਪਾਂ ਜਿਹੜਾ ਸਰਦਾਰ ਸਾਡਾ ਵੀਰ ਆ, ਜਿਹੜਾ ਖੇਤੀ ਕਰਦਾ, ਜਿਹੜਾ ਆਪਣੇ ਹੱਥੀਂ ਆਪਣੀ ਜ਼ਮੀਨ ਦੇ ਵਿੱਚ ਸਬਜ਼ੀ ਵੇਚ ਕੇ ਰੇਹੜੀ ਲਾ ਰਿਹਾ, ਆਪਾਂ ਉਹਨੂੰ ਤਾਂ ਕਹਿ ਦਿੰਦੇ ਨਹੀਂ ਨਹੀਂ ਇਹ ਤਾਂ ਮਹਿੰਗਾ ਲਾਊਗਾ।
ਹਾਂ
ਆਪਾਂ ਜਾ ਕੇ ਭਈਏ ਤੋਂ ਖਰੀਦਣ ਲੱਗ ਜਾਂਦੇ, ਭਈਆ ਚਾਹੇ ਦੋ ਰੁਪਏ ਹੋਰ ਵੱਧ ਲਾਵੇ, ਹਨਾ। ਮੈਂ ਕਹਿੰਦੀ ਹੁੰਦੀ ਆ ਵੀ ਪੰਜਾਬੀ ਪੰਜਾਬੀ ਦਾ ਸਾਥ ਦਿਆ ਕਰੋ, ਚਾਹੇ ਉਹ ਕਿਸੇ ਵੀ ਪਿੰਡ 'ਚ ਹੋਵੇ, ਚਾਹੇ ਕਿਸੇ ਵੀ ਸ਼ਹਿਰ 'ਚ ਹੋਵੇ।
ਉਹੀ ਗੱਲ ਆ ਗਈ ਜੀ, ਪੰਜਾਬੀ ਪੰਜਾਬੀ ਦਾ ਸਾਥ ਨਹੀਂ ਦਿੰਦਾ, ਪੰਜਾਬੀ ਪੰਜਾਬੀ ਦੀਆਂ ਲੱਤਾਂ ਖਿੱਚਦਾ।
ਖਿੱਚਦਾ ਗਾ।
ਜਦੋਂ ਮੈਂ ਆਪਦੇ ਦੀ ਲੈ ਆਉਣਾ ਗਾ, ਜਦੋਂ ਮੈਂ ਆਪਦੀ ਸਬਜ਼ੀ ਲਾਉਣ ਲੱਗਾ ਸੀ ਤਾਂ ਮੈਨੂੰ ਕਈ ਬੰਦਿਆਂ ਨੇ ਇਹ ਕਿਹਾ ਸੀਗਾ ਵੀ ਇਹ ਕੀ ਕੰਮ ਕੁੱਤੇ ਕੰਮਾਂ 'ਚ ਪੈ ਗਿਆ, ਤੂੰ ਕੋਈ ਬਾਹਰ ਵਗ ਜਾ ਜਾਂ ਤੂੰ ਕੋਈ ਪ੍ਰਾਈਵੇਟ ਕੰਮ 'ਤੇ ਲੱਗ ਜਾ, ਠੀਕ ਹੈ।
ਪੈ ਗਿਆ। ਬਿਲਕੁਲ।
ਤੇ ਸਾਡੇ ਹੁਣ ਪਿੰਡ ਦਿਆਂ ਨੂੰ ਵੀ ਪਤਾ, ਆਪਣੇ ਜਿਹੜੇ ਨਾਲ ਵਿਚਰਦੇ ਉਹਨਾਂ ਨੂੰ ਵੀ ਪਤਾ ਵੀ ਮੈਂ ਕਿਹੜੇ ਲੈਵਲ ਤੋਂ ਉੱਠ ਕੇ ਅੱਜ ਕਿੱਥੇ ਗਿਆ।
ਕਿੱਥੇ ਪਹੁੰਚੇ ਆਪਣੀ ਮਿਹਨਤ ਨਾਲ।
ਠੀਕ ਹੈ। ਹਾਂ, ਮੇਰੇ ਕੋਲ ਪਰਮਾਤਮਾ ਦਾ ਦਿੱਤਾ ਸਭ ਕੁਛ ਆ ਇਸ ਟਾਈਮ, ਤੇ ਦੱਸਿਆ ਆਪਾਂ ਨੂੰ ਦੱਸਣ ਦੀ ਕੋਈ ਲੋੜ ਨਹੀਂ ਹੁੰਦੀ, ਠੀਕ ਹੈ, ਕਿ ਫੜਾ ਮਾਰੀ ਆ ਉਹਦਾ ਵੀ ਕੋਈ ਫਾਇਦਾ ਨਹੀਂ ਹੁੰਦਾ ਜਿੰਨਾ ਕੁ ਆਪਣਾ।
ਹਾਂਜੀ। ਹੂੰ। ਫਾਇਦਾ ਨਹੀਂ ਹੁੰਦਾ।
ਤੇ ਦੂਜਾ ਨੰਬਰ ਆਪਾਂ ਉਨਾ ਕੰਮ ਕਰਦੇ ਹਾਂ ਜਿੰਨਾ ਕੁ ਆਪਣੇ ਵੱਸ 'ਚ ਹੁੰਦਾ ਗਾ, ਠੀਕ ਹੈ।
ਬੱਸ ਚ ਹੋਵੇ।
ਹੁਣ ਜਿਹੜਾ ਬਈ ਬਈਆਂ ਵਾਲੀ ਗੱਲ ਸੀਗੀ, ਤੇ ਪੰਜਾਬੀ ਵੀਰੇ ਨੂੰ ਸਾਥ ਦਿਆ ਕਰੋ। ਪੰਜਾਬੀ ਜਿਵੇਂ ਕਿਸਾਨ ਕੋਈ ਆਪਦੀ ਖੇਤ 'ਚੋਂ ਲਿਆ ਕੇ ਸਬਜ਼ੀ ਵੇਚਦਾ ਤਾਂ ਉਹ ਤੋਂ ਖਰੀਦਦਾਰੀ ਵੱਧ ਕਰੋ, ਠੀਕ ਹੈ।
ਹਾਂ, ਵੱਧ ਕਰੋ।
ਬਈਆਂ ਨੂੰ ਵੀ ਆਪਾਂ ਦਿੰਦੇ ਹਾਂ, ਨਾਲੇ ਤਾਂ ਉਹਨੂੰ ਵੱਧ ਪੈਸੇ ਦਿੰਦੇ ਆਂਗੇ, ਨਾਲੇ ਐਂ ਨਹੀਂ ਪਤਾ ਉਹ ਕੀ ਕੁਛ ਪਾ ਕੇ ਜਰਦਾ, ਉਸੇ ਹੱਥਾਂ ਨਾਲ ਜਰਦਾ ਮਲੀ ਜਾਂਦੇ ਹੁੰਦੇ ਨੇ ਜਾਂ ਬੀੜੀ ਪੀਆਂ।
ਹਾਂ, ਉਸੇ ਨਾਲ ਬੀੜੀਆਂ ਸਿਗਰਟਾਂ ਪੀ ਜਾਂਦੇ ਹੁੰਦੇ, ਆਪਾਂ ਦੇਖਦੇ ਹੀ ਆਲਮੋਸਟ ਰੀਲਾਂ 'ਚ।
ਹਾਂ, ਠੀਕ ਹੈ। ਹਾਂ, ਅਸਲ ਤਾਂ ਜਿੰਨੀ ਅਗਲੇ ਦੇ ਖੇਤ ਚੋਂ ਜਿੰਨੇ ਹੁਣ ਜਿਹਦੇ ਕੋਈ ਫਾਰਮ ਲਵੇ ਨੇੜੇ ਤੇੜੇ ਹੁੰਦਾ ਗਾ ਕੋਈ ਫਾਰਮ, ਕੋਈ ਸਬਜ਼ੀ ਵਗੈਰਾ ਕੋਈ ਵੀ ਕਿਸਾਨ ਵੀਰ ਲਾਉਂਦਾ, ਉਹਦੇ ਖੇਤ ਚੋਂ ਅਵੇਲੇਬਲ ਜਿਹੜੇ ਲਿਆ ਸਕਦੇ ਨੇ ਉਹਨੂੰ ਉੱਥੋਂ ਲਿਆ ਸਕਣ, ਜਾਂ ਕੋਈ ਨੇੜੇ ਤੇੜੇ ਕੋਈ ਸ਼ਹਿਰ 'ਚ ਪੰਜਾਬੀ ਬੰਦੇ ਦੀ ਕੋਈ ਰੇਹੜੀ ਹੈਗੀ ਉਹ ਤੋਂ ਖਰੀਦੋ।
ਹਾਂ। ਹੂੰ। ਬਿਲਕੁਲ ਜੀ ਬਿਲਕੁਲ। ਫਿਰ ਆਪਾਂ ਇਹ ਕਹਿ ਦਿੰਦੇ ਆ ਵੀ ਪੰਜਾਬੀ ਤਾਂ ਪਾਸਪੋਰਟ ਬਣਾਉਂਦੇ ਨੇ, ਪੈਸੇ ਲਾਉਂਦੇ ਨੇ, ਜ਼ਮੀਨਾਂ ਵੇਚਦੇ ਨੇ, ਬਾਹਰ ਚਲੇ ਜਾਂਦੇ ਨੇ। ਉਹ ਵੀ ਕਿਤੇ ਨਾ ਕਿਤੇ ਮਜਬੂਰ ਹੁੰਦੇ ਨੇ। ਕਿਸੇ ਦਾ ਜੀ ਨਹੀਂ ਕਰਦਾ ਆਪਦਾ ਘਰ ਛੱਡੇ, ਕਿਸੇ ਦਾ ਜੀ ਨਹੀਂ ਕਰਦਾ ਆਪਣਾ ਪਿੰਡ ਛੱਡੇ, ਪਰ ਜਦੋਂ ਇੱਥੇ ਸਾਥ ਨਹੀਂ ਮਿਲਦਾ ਆਪਾਂ ਲੱਤਾਂ ਖਿੱਚਣ ਤੇ ਜ਼ੋਰ ਲਾ ਦਿੰਦੇ ਆ। ਜਦੋਂ ਆਪਾਂ ਇੱਕ ਦੂਜੇ ਦਾ ਸਾਥ ਦੇ ਕੇ ਚੱਲੀਏ ਨਾ, ਤਾਂ ਬੂੰਦ ਬੂੰਦ ਦੇ ਨਾਲ ਘੜਾ ਭਰ ਜਾਂਦਾ ਵੀਰੇ। ਕੋਈ ਮਰਦਾ ਨਹੀਂ, ਕੋਈ ਬਾਹਰ ਨਹੀਂ ਜਾਂਦਾ, ਸੋਹਣੇ ਸੁਨੱਖੇ ਪਰਿਵਾਰ ਬਸਣਗੇ। ਸੋ ਬਾਈ ਤੁਹਾਡਾ ਬਾਹਲਾ ਜ਼ਿਆਦਾ ਧੰਨਵਾਦ ਆ, ਤੁਸੀਂ ਇੰਨੀਆਂ ਗੱਲਾਂ ਕੀਤੀਆਂ। ਹੁਣ ਜਾਂਦੇ ਜਾਂਦੇ ਆਪਣੇ ਪਿੰਡ ਬਾਰੇ, ਆਪਣੇ ਨੰਬਰ ਬਾਰੇ, ਜੇ ਆਰਡਰ ਕਰਨੀ ਆ ਸਬਜ਼ੀ ਉਹਦੇ ਨੰਬਰ ਬਾਰੇ, ਉਹ ਸਾਰਾ ਕੁਝ ਦੱਸ ਦਿਓ।
ਹਾਂਜੀ, ਸਾਡਾ ਨਾਂ ਨੰਬਰ ਆ ਜੀ ਪਚਾਨਵੇਂ ਨੌ ਸੌ ਚੌਵੀ ਚੌਂਹਠ ਨੌ ਸੌ ਛੱਤੀ, ਅਤੇ ਸਾਡਾ ਫਾਰਮ ਆ ਜੀ ਸਿੱਧੂ ਵੈਜੀਟੇਬਲ ਫਾਰਮ ਆ, ਅਤੇ ਆਪਣਾ ਚੈਨਲ ਵੀ ਬਣਿਆ YouTube 'ਤੇ, ਅਤੇ ਆਪਾਂ ਉਹ 'ਤੇ ਵੀਡੀਓ ਵੀ ਪਾਉਂਦੇ ਰਹਿੰਦੇ ਹੈਗੇ ਸਬਜ਼ੀ ਦੇ ਰਿਲੇਟਡ ਕੋਈ ਵੀ ਵੀਡੀਓ ਹੁੰਦੀ ਹੈਗੀ, ਜਿਹੜੇ ਉਹ ਆਪਣੀ ਸਬਜ਼ੀ ਆਪਾਂ ਲਾਉਣੇ ਹੈਗੇ, ਫਸਲ ਲਾਉਣੇ ਹੈਗੇ, ਠੀਕ ਹੈ, ਅਤੇ ਉਹ 'ਤੇ ਕੋਈ ਸਪਰੇਅ ਕਰਨੇ ਆ, ਕੋਈ ਬੀਜ ਬਾਰੇ ਆਪਾਂ ਜਾਣਕਾਰੀ ਦਿੰਦੇ ਰਹਿੰਦੇ ਸਮੇਂ ਟੂ ਸਮੇਂ, ਜਦੋਂ ਵੀ ਸਾਨੂੰ ਪਤਾ।
ਹਾਂਜੀ। ਹੂੰ। ਹਾਂਜੀ। ਹਾਂਜੀ। ਬਾਈ ਦਾ Instagram, Facebook, YouTube channel Sidhu ਬਾਈ ਦੇ ਨਾਂ ਤੇ ਆ। ਬਾਈ ਪਿੰਡ ਤੋਲਾਵਾਲ ਤੋਂ, ਇਹਨਾਂ ਨੂੰ ਜਿਹੜਾ ਜ਼ਿਲ੍ਹਾ ਉਹ ਪੈਂਦਾ ਸੰਗਰੂਰ। ਇਹ ਤੋਲਾਵਾਲ ਆ ਜਿਹੜਾ, ਇਹ ਸਤੌਜ ਜਿਹੜਾ ਸਾਡੇ ਭਗਵੰਤ ਸਿੰਘ ਮਾਨ ਜੀ ਦਾ ਪਿੰਡ ਆ, ਉਹਦੇ ਬਿਲਕੁਲ ਨੇੜੇ ਪੈਂਦਾ ਗਾ ਜੀ ਇਹ, ਠੀਕ ਆ।
ਹਾਂਜੀ, ਸਤੌਜ ਰੋਡ ਆ ਅਸੀਂ।
ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਆ, ਅਗਰ ਜੇ ਤੁਸੀਂ ਵਧੀਆ ਸਬਜ਼ੀਆਂ, ਵਧੀਆ ਪਨੀਰੀ ਸਬਜ਼ੀ ਆਰਡਰ ਤੇ ਮੰਗਾਉਣੀ ਆ, ਘਰਾਂ 'ਚ ਮੰਗਾਉਣੀ ਆ, ਪੈਲਸ 'ਚ ਮੰਗਾਉਣੀ ਆ, ਤਾਂ ਜਾਂ ਜਿੱਥੇ ਜਿੱਥੇ ਅੱਡੇ ਲੱਗੇ ਹੋਏ ਆ ਉੱਥੋਂ ਖਰੀਦਦੇ ਹੋ ਤੁਸੀਂ, ਤਾਂ ਤੁਹਾਡਾ ਸੱਚੀ ਧੰਨਵਾਦ ਆ। ਨੰਬਰ ਪਿਆ, ਤੁਸੀਂ ਇਸ ਨੰਬਰ ਤੇ ਸਬਜ਼ੀ ਫੋਨ ਕਰਕੇ ਮੰਗਾ ਸਕਦੇ ਹੋ, ਆਰਡਰ ਕਰ ਸਕਦੇ ਹੋ। ਸੋ ਸੱਚੀ ਪੰਜਾਬੀ ਪੰਜਾਬੀ ਦਾ ਸਾਥ ਦਿਓ।